Shammi.
ਕੀ ਆਵਾਜ਼ਾਂ ਮਾਰੀ ਜਾਣ ਡੇ ਜੇ?
ਗੱਲ ਸੁਣ।
ਮੈਂ ਹੁਣ ਕੰਮ ਨਾ ਕਰਾਂ, ਦੱਸੋ?
ਕੰਮ ਕਰ ਲਈਂ, ਬਹਿ ਜਾ, ਗੱਲ ਸੁਣ।
ਪਹਿਲੇ ਤੁਹਾਡੀ ਸੁਣ ਲੈਣੀ, ਦੱਸੋ ਕੀ ਹੋਇਆ?
ਤੈਨੂੰ ਗੱਲ ਦੱਸਦਾ ਇੱਕ ਮੈਂ। ਪਹਿਲੀ ਗੱਲ ਤੇ ਇਹ ਆ, ਆਹ ਤੂੰ ਬਹੁਤ ਚੰਗਾ ਕੀਤਾ ਈ, ਸੱਚੀ ਮੇਰੀ ਅੱਖਾਂ ਖੋਲ੍ਹਤੀਆਂ ਜਿਹੜੀਆਂ ਨਾ।
ਕੀ?
ਆਹ ਜਿੰਨੇ ਪੈਸੇ ਨਾ ਚੁੱਕ ਚੁੱਕ ਨਾ ਵਿਮਲ ਦੇ ਘਰੇ ਲੁਟਾਈ ਜਾਂਦਾ ਹਾਂ ਮੈਂ। ਮੈਨੂੰ ਤੇ ਅਕਲ ਹੀ ਹੁਣ ਆਈ ਕਿਤੇ ਜਾ ਕੇ।
ਅੱਜ ਤੱਕ ਤੁਹਾਡੀ ਜਨਾਨੀ ਨੇ ਕੋਈ ਮਾੜਾ ਕੰਮ ਕੀਤਾ ਵਾ ਜਿਹੜਾ ਇਦਾਂ ਤੁਸੀਂ ਕਹਿਣ ਡੇ ਜੇ? ਜਿੰਨੇ ਕੰਮ ਕੀਤੇ ਆ ਨਾ, ਸਾਰੇ ਦਿਮਾਗ ਨਾਲ ਕੀਤੇ ਆ। ਮੈਂ ਵੀ ਆਪਣਾ ਘਰ ਚਲਾਉਣਾ, ਤੁਹਾਨੂੰ ਪਤਾ ਵਾ। ਆਪਾਂ ਵੀ ਤੇ ਗਾਂਹ ਕੁਝ ਸੋਚਣਾ ਕਿ ਨਹੀਂ ਸੋਚਣਾ? ਇਹ ਥੋੜਾ ਜੋ ਕੁਝ ਨਹੀਂ ਹੈ ਤੇ ਭੈਣਾਂ ਨੂੰ ਲੁਟਾਈ ਜਾਣਾ ਹੁਣ।
ਸਹੀ ਗੱਲ ਆ, ਸਾਰੇ ਆਪੋ ਆਪਣੇ ਬਾਰੇ ਸੋਚਦੇ, ਸੋਚਣਾ ਚਾਹੀਦਾ, ਵਧੀਆ ਗੱਲ ਹੈ। ਚੰਗਾ ਕੀਤਾ ਆਪਾਂ।
ਇਹੋ ਗੱਲ ਕਹਿਣੀ।
ਹਾਂ, ਨਹੀਂ, ਗੱਲ ਇਹ ਨਹੀਂ ਕਹਿਣੀ, ਗੱਲ ਕੋਈ ਹੋਰ ਵੀ ਕਹਿਣੀ ਸੀ।
ਦੱਸੋ।
ਗੱਲ ਏਦਾਂ ਵਾ ਕਿ ਮੈਂ ਨਾ ਬੈਂਕ ਤੋਂ ਚੁੱਕਿਆ ਕਰਜ਼ਾ।
ਕਰਜ਼ਾ?
ਹਾਂ।
ਉਹ ਕਾਹਦੇ ਲਈ ਚੁੱਕ ਲਿਆ ਜੀ ਹੁਣ?
ਸਿੱਧਾ 20 ਕੁ ਲੱਖ ਦਾ।
20 ਲੱਖ ਦਾ ਕਰਜ਼ਾ?
ਹੋਰ।
ਉਹ ਕੀ ਕਰਨਾ ਵਾ?
20 ਲੱਖ ਤੋਂ ਵੇਖੀਂ ਕਈ ਲੱਖਾਂ ਬਣਾ ਦੇ, ਕਰੋੜਾਂ ਕਰ ਦੇਣੇ ਮੈਂ।
ਹੈਂ?
ਹਾਂ।
ਪੈਸਿਆਂ ਨੇ ਬੱਚੇ ਦੇ ਦੇਣੇ ਆ?
ਲੈ, ਬੱਚਿਆਂ ਦਾ ਹਿਸਾਬ ਆ, ਪੈਸਾ ਪੈਸੇ ਨੂੰ ਪੈਸਾ ਖਿੱਚਦਾ ਵਾ।
ਕੀ ਕਰਨ ਨੂੰ 20 ਲੱਖ ਚੁੱਕਿਆ ਜੇ? ਕਿਸੇ ਦੀ ਸਲਾਹ ਤੇ ਲੈ ਲਿਆ ਕਰੋ ਰਣਜੀਤ ਤੁਸੀਂ।
ਉਹ ਸਲਾਹ ਹੀ ਲੈਣ ਲੱਗਾ ਤੇਰੀ, ਹਾਲੀ ਕਿਹੜਾ ਕੰਮ ਸਟਾਰਟ ਕਰਤਾ ਮੈਂ। ਮੇਰੀ ਗੱਲ ਸੁਣ।
ਕਿਹੜਾ ਕੰਮ ਕਰਨਾ, ਦੱਸੋ?
ਹੁਣ ਮੈਂ ਲੱਗਾ ਏਦਾਂ, ਪਾਉਣ ਲੱਗਾ ਦੁਕਾਨਾਂ ਥੱਲੇ।
ਅੱਛਾ, ਦੁਕਾਨਾਂ?
ਹਾਂ। ਅੱਛਾ। ਥੱਲੇ ਦੁਕਾਨਾਂ ਤੇ ਉੱਤੇ ਪਾ ਦੇਣਾ ਹੋਟਲ।
ਵਾਹ!
ਦੁਕਾਨਾਂ ਦਾ ਤਾਂ ਆਉਣਾ ਹੀ ਆਉਣਾ, ਜਿੰਨਾ ਆਉਣਾ ਰੈਂਟ ਵਗੈਰਾ, ਤੇ ਹੋਟਲ ਦਾ ਤਾਂ ਡੇਲੀ ਉਹ ਵੀ ਰੈਂਟ। ਪੈਸਾ ਹੀ ਪੈਸੇ ਨੂੰ ਖਿੱਚਦਾ, ਤੈਨੂੰ ਕੀ ਪਤਾ।
ਅਸੀਂ ਤਾਂ ਪੈਸੇ 'ਚ ਖੇਡਾਂਗੇ ਰਣਜੀਤ।
ਪੈਸਾ ਹੀ ਪੈਸਾ ਕਰ ਦੇਣਾ, ਵੇਖੀਂ ਤੂੰ।
ਮੇਰੇ ਹਿਸਾਬ ਨਾਲ ਅਸੀਂ ਗੁਰਪ੍ਰੀਤ ਤੋਂ ਵੀ ਵੱਧ ਅਮੀਰ ਹੋ ਜਾਣਾ ਇਹ ਹਿਸਾਬ।
ਮੈਂ ਨਾ ਵੇਖੀਂ ਸਹੀ।
ਮੇਰਾ ਤੇ ਅੱਗੇ ਬੜਾ ਖਾਬ ਆ ਵੀ ਜਿੱਦਾਂ ਨਾ ਗੁਰਪ੍ਰੀਤ ਹੁਣੀ ਗੱਡੀਆਂ 'ਚ ਘੁੰਮਦੇ ਆ ਨਾ, ਤੇ ਵੱਡੀ ਸਾਰੀ ਕੋਠੀ ਪਾਈ ਉਹਨਾਂ ਨੇ, ਮੈਂ ਵੀ ਏਦਾਂ ਦੇ ਸੁਪਨੇ ਵੇਂਹਦੀ ਰਹਿੰਦੀ ਆ। ਮੈਨੂੰ ਲੱਗਦਾ ਹੁਣ ਪੂਰੇ ਕਰੂਗਾ ਮੇਰਾ ਘਰ ਵਾਲਾ।
ਬੈਂਕ ਨੇ ਕੁ ਪਰਸੈਂਟ ਇੰਟਰਸਟ ਲੈਣਾ ਵਾ, ਗੱਲ ਹੀ ਕੋਈ ਨਹੀਂ, ਕਿੰਨਾ ਕੁ ਲੈ ਲੈਣਗੇ 20 ਲੱਖ ਨੂੰ, ਕੋਈ ਗੱਲ ਨਹੀਂ, ਕਰ ਲਾਂਗੇ ਉਹ ਵੀ ਹਿਸਾਬ ਕਿਤਾਬ। ਜਿੱਥੇ ਇੰਨੇ ਆਉਣੇ ਆ ਤੇ ਇੰਨੇ ਕੁ ਦੇ ਦਿਆ ਕਰਨੇ, ਕਿਹੜੀ ਗੱਲ ਆ।
ਕਿੰਨਾ ਕੁ ਉਹਦਾ ਵਿਆਜ ਬਣੂਗਾ, ਦੱਸੋ ਹਾਂ?
ਉਹ ਬਣ ਜੂ ਕੋਈ ਨਹੀਂ, 20 ਲੱਖ ਦਾ ਕੋਈ 30,000 ਬਣ ਜੂ, 35-40 ਹਜ਼ਾਰ ਬਣ ਜੂ, ਫਿਰ ਕਿਹੜੀ ਗੱਲ ਆ, ਕੋਈ ਗੱਲ ਨਹੀਂ ਆ।
35-40 ਹਜ਼ਾਰ ਦੇ ਲਾਗੇ ਬਣੂਗਾ ਫਿਰ।
ਤੇ ਕਿਹੜੀ ਗੱਲ ਆ?
ਰਣਜੀਤ, ਵਿਆਜ ਜ਼ਿਆਦਾ ਨਹੀਂ ਆ?
ਜੇ ਤੂੰ ਮੇਰੀ ਗੱਲ ਸੁਣ, ਮਹੀਨੇ ਦਾ ਲੱਖਾਂ ਕਮਾਉਣਾ ਤੇ 35-40 ਹਜ਼ਾਰ ਦੇਣ ਦਾ ਕਿਹੜੀ ਵੱਡੀ ਗੱਲ ਆ? ਕੋਈ ਨਾ ਕੋਈ ਤਾਂ ਆਉਂਦਾ ਨਾ।
ਆਹੋ, ਇਹ ਤੇ ਹੈ ਵਾ। ਹੁਣ ਜੇ ਅਸੀਂ ਕੋਈ ਨਵਾਂ ਕੰਮ ਖੋਲਾਂਗੇ ਤੇ ਪਹਿਲੇ ਪੈਸੇ ਤਾਂ ਲਾਉਣੇ ਹੀ ਪੈਣਗੇ ਨਾ, ਫੇਰ ਹੀ ਆਪਾਂ ਨੂੰ
ਨਾਲੇ ਕੰਮ ਛੋਟਾ ਮੋਟਾ ਖੋਲ੍ਹਿਆ ਨਹੀਂ ਸੁੱਤਰ ਆਉਂਦਾ, ਕੰਮ ਇੱਕਦਮ ਹੀ ਵੱਡਾ ਖੋਲ੍ਹੀਏ ਤੇ ਫਿਰ ਪਹੁੰਚੀਦਾ ਅੰਬਰਾਂ 'ਚ। ਤੈਨੂੰ ਕੀ ਪਤਾ ਇਹ ਗੱਲ ਦਾ?
ਆਹ ਤੇ ਬੜੀ ਵਧੀਆ ਗੱਲ ਆ। ਤੇ ਘਰੇ ਤੁਸੀਂ ਫਿਰ ਡੱਬਾ ਨਹੀਂ ਲੈ ਕੇ ਆਏ? ਮੁੱਛਾਂ ਮਰੋੜੀ ਜਾਣ ਡੇ ਜੇ।
ਹਾਲੀ ਮੈਂ ਕੰਮ ਸਟਾਰਟ ਥੋੜੀ ਕਰਤਾ, ਹਾਲੀ ਤੇ ਸਲਾਹ ਹੀ ਕਰਨ ਡਿਆ, ਡੱਬਾ ਉਦੋਂ ਲਿਆਉਂਗਾ ਜਦੋਂ ਕੰਮ ਸਟਾਰਟ ਕਰੂੰਗਾ।
ਨਹੀਂ, ਲੋਨ ਲੂਨ ਦਾ ਸਾਰਾ ਕੰਮ ਹੋ ਗਿਆ ਨਾ?
ਬਸ।
ਲੈ, ਕੰਮ ਤੇ ਫਿਰ ਸਟਾਰਟ ਹੀ ਆ ਕਿ।
ਬਸ ਫਿਰ ਕੋਈ ਚੱਕਰ ਨਹੀਂ ਆ।
ਤੇ ਮੇਰੀ ਗੱਲ ਸੁਣੋ, ਲਿਆਓ ਫਿਰ ਡੱਬਾ ਡੁੱਬਾ, ਘਰੇ ਵੀ ਮੂੰਹ ਮਿੱਠਾ ਕਰਾਓ ਤੇ ਨਾਲੇ ਆਪਾਂ ਫਿਰ ਉਧਰੋਂ ਹੋ ਆਈਏ।
ਹਾਂ, ਸਹੀ ਆ।
ਗੁਰਪ੍ਰੀਤ ਨਾਲ।
ਠੀਕ ਹੈ।
ਹਾਂ, ਤਾਂ ਮੂੰਹ ਤੇ ਭੈਣ ਦਾ ਮਿੱਠਾ ਕਰਾ ਕੇ ਆਓ, ਐਡੀ ਵੱਡੀ ਖੁਸ਼ਖਬਰੀ ਆ, ਕੋਈ ਮਾੜੀ ਧਾੜੀ ਗੱਲ ਥੋੜੀ ਹੈਗੀ ਆ, ਦੱਸ।
ਸਹੀ ਹੈ, ਸਹੀ ਆ, ਮਾਤਾ ਵੀ ਤੁਰੀ ਆਉਂਦੀ ਵੇ।
ਅੱਛਾ, ਇੱਕ ਗੱਲ ਤੇ ਮੰਨਣ ਵਾਲੀ ਜੇ, ਆ ਮਾਤਾ ਜਿੱਥੇ ਮਰਜ਼ੀ ਬੈਠੀ ਖਲੋਤੀ ਹੋਵੇ, ਆ ਕੰਨ ਤੇ ਦੇ ਇੱਧਰ ਹੀ।
ਤੂੰ ਬੜੇ ਕੰਨ ਭਰਨ ਡਈ ਇਹਦੇ, ਹੈਂ?
ਨਹੀਂ ਨਹੀਂ ਮੰਮੀ ਜੀ, ਮੈਂ ਤੇ ਇਹ ਕਹਿਣ ਡਈ ਸੀ, ਮੈਂ ਕਿਹਾ ਨਿੰਬੂ ਪਾਣੀ ਪੀਣਾ ਵਾ, ਮੰਮੀ ਜੀ ਲਈ ਬਣਾਉਣ ਲੱਗੀ ਸੀ, ਨਾਲ ਤੁਹਾਡੇ ਲਈ ਬਣਾ ਦਿੰਨੀ ਆ ਮੈਂ।
ਚੱਲ ਜੇ ਉਹ ਤੋਂ ਕਸਰ ਨਹੀਂ ਪੂਰੀ ਹੋਈ, ਤੂੰ ਕਰ ਲੈ ਪੂਰੀ ਕਸਰ ਭਰ ਕੇ।
ਮੈਂ ਤੇ ਕਸਰ ਕਰਨੀ ਆ। ਸ਼ਾਬਾਸ਼ ਏ ਪੁੱਤਰਾ, ਸਾਰੀਆਂ ਗੱਲਾਂ ਰੰਨ ਨੂੰ ਦੱਸਿਆ ਕਰ। ਮੇਰੇ ਕੰਨਾਂ 'ਚ ਨਾ ਕੋਈ ਗੱਲ ਪੈ ਜੇ ਵੀ ਮਾਤਾ ਮੈਂ ਆਹ ਕੰਮ ਕਰਨ ਲੱਗਾ।
ਤੇਰੇ ਲੋੜ ਕੀ, ਤੇਰੇ ਆਪ ਹੀ ਪਾ ਲੈਣੀ ਤੂੰ ਤੇ।
ਮੇਰੇ ਤੋਂ ਚੋਰੀਆਂ ਲੁਕਾ ਕਰਦਾ ਵਾ, ਸਾਰੇ ਲੁਕਾ ਰੱਖਣ ਡਿਆ ਪਿਆ ਮੇਰੇ ਤੋਂ। ਕੀ ਗੱਲ ਕਰਨ ਡਿਆ, ਕੀ ਲਿਆ ਤੂੰ? ਮੈਨੂੰ ਵੀ ਦੱਸ ਕੋ, ਮੈਨੂੰ ਪਤਾ ਲੱਗੇ, ਮੈਂ ਤੇਰੀ ਮਾਂ ਵਾਂ।
ਤੈਨੂੰ ਵੀ ਦੱਸ ਦਿੰਦਾ ਵਾਂ, ਮਾਂ ਵਾ ਮੇਰੀ ਤੇ ਦੱਸੂਗਾ ਤੈਨੂੰ ਮੈਂ, ਲੁਕਾਊਂਗਾ ਕਿਉਂ? ਮਾਤਾ, ਸਿੱਧੀ ਜਿਹੀ ਗੱਲ ਪਤਾ ਕੀ ਆ, ਮੈਂ ਲਿਆ ਪਲਾਟ ਉੱਥੇ, ਜਗ੍ਹਾ ਲਈ ਸੀਗੀ, ਸਸਤੀ ਮਿਲਦੀ ਵਧੀਆ ਮੈਨੂੰ।
ਚਲੋ ਉਹ ਤੇ ਵਧੀਆ ਹੋਇਆ।
ਵਧੀਆ ਨਾ, ਤੇ ਮੇਰਾ ਇਰਾਦਾ ਉੱਥੇ ਪਾ ਕੇ ਦੁਕਾਨਾਂ ਨਾ ਥੱਲੇ ਤੇ ਉੱਤੇ ਪਾ ਦੂੰਗਾ ਹੋਟਲ, ਵਧੀਆ ਕੰਮ ਚੱਲ ਪੂਗਾ ਮੇਰਾ, ਵਧੀਆ ਕੰਮ ਕਾਰ ਹੋ ਜਾਊਗਾ, ਕੰਮ ਵਧਾਉਣਾ ਚਾਹੀਦਾ ਅੱਜ ਕੱਲ।
ਠੀਕ ਠੀਕ।
ਮਾੜਾ ਕੀ ਆ?
ਨਹੀਂ, ਮਾੜਾ ਤੇ ਨਹੀਂ ਆਖਿਆ ਮੈਂ ਤੇ ਇਹੋ ਕਿਹਾ ਵੀ ਮੈਨੂੰ ਦੱਸਣਾ ਪਹਿਲਾਂ ਤੂੰ ਮੈਨੂੰ ਦੱਸਣਾ ਹੈ।
ਹਾਂ। ਤੇ ਤੇਰੇ ਪੁੱਤ ਦਾ ਕੰਮ ਵਾਧੂ, ਹੋਰ ਕੀ ਮਾੜਾ ਦੱਸ। ਅੱਜ ਹਜ਼ਾਰਾਂ 'ਚ ਕਮਾਉਣੇ, ਕੱਲ ਨੂੰ ਲੱਖਾਂ 'ਚ ਕਮਾਵਾਂਗੇ, ਕਿਹੜੀ ਗੱਲ ਆ?
ਮੰਮੀ ਜੀ, ਤੁਹਾਨੂੰ ਖੁਸ਼ੀ ਨਹੀਂ ਹੋਈ? ਐਡੀ ਵੱਡੀ ਤੁਹਾਡਾ ਪੁੱਤ ਤੁਹਾਨੂੰ ਖੁਸ਼ਖਬਰੀ ਦੱਸਣ ਦਿਆ ਵਾ।
ਤੇ ਮੇਰੇ ਤੋਂ ਵੱਧ ਖੁਸ਼ੀ ਹੋਣੀ ਵੀ ਕਿੰਨੂੰ ਆ?
ਤੇ ਫਿਰ ਠੀਕ ਆ।
ਪਰ ਮੈਨੂੰ ਦੁੱਖ ਤੇ ਇਹ ਆ, ਜਿਹੜੀ ਗੱਲ ਮੈਨੂੰ ਦੱਸਣੀ ਉਹ ਤੈਨੂੰ ਦੱਸਣ ਡਿਆ ਪਹਿਲਾਂ। ਪਹਿਲਾਂ ਤੇ ਮੇਰੇ ਨਾਲ ਸਲਾਹ ਕਰਦਾ ਸੀ ਆਣ ਕੇ, ਭੈਣ ਨਾਲ ਕਰਦਾ ਸੀ, ਹੁਣ ਸਿੱਧਾ ਹੀ ਤੇਰੇ ਕੋਲ ਆਉਂਦਾ। ਕੀ ਪਤਾ ਤੂੰ ਕੀ ਉਹਨੂੰ ਸਿਰ ਧੂੜਦਾ ਵੀ ਸਾਰੀਆਂ ਗੱਲਾਂ ਤੈਨੂੰ ਦੱਸਦਾ, ਮਾਂ ਤੋਂ ਲੁਕਾ ਰੱਖਦਾ।
ਲਓ।
ਮੈਂ ਆਪੇ ਸੁਣ ਸੁਣ ਲੈਣੀ, ਫੇਰ ਆਣ ਕੇ ਤੈਨੂੰ ਮੈਂ ਪੁੱਛਦੀ ਆ ਵੀ ਕੀ ਗੱਲ ਆ।
ਨਹੀਂ ਨਹੀਂ ਮੰਮੀ ਜੀ, ਉਹ ਤੇ ਮੈਨੂੰ ਕਹਿੰਦੇ ਪਏ ਸੀ ਕਿ ਮੰਮੀ ਨੂੰ ਆਵਾਜ਼ ਮਾਰ। ਮੈਂ ਕਿਹਾ ਬਸ ਮੈਂ ਨਾ ਨਿੰਬੂ ਪਾਣੀ ਬਣਾਉਂਦਿਆਂ ਨਾ ਮੰਮੀ ਨੂੰ ਵੀ ਇੱਥੇ ਬੁਲਾ ਲੈਂਦੀ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੰਮੀ, ਤੁਸੀਂ ਤੇ ਐਵੇਂ ਮੇਰੇ ਮਗਰ ਚੜੇ ਰਹਿੰਦੇ ਜੇ।
ਤੂੰ ਤੂੰ
ਦੱਸ, ਮੈਂ ਉਹਨਾਂ ਦੀ ਜਨਾਨੀ ਆ, ਮੈਨੂੰ ਤਾਂ ਦੱਸਣਗੇ ਹੀ ਨਾ।
ਤੂੰ ਐਡੇ ਨਾ ਪੋਚੇ ਨਾ ਪਾ, ਮੈਂ ਤੈਨੂੰ ਵੀ ਜਾਣਦੀ ਤੇ ਇਹਨੂੰ ਵੀ ਜਾਣਦੀ ਆ, ਸਭ ਕੁਝ ਲੁਕਾਉਂਦੇ ਮੇਰੇ ਕੋਲ। ਤੂੰ ਹੀ ਆਨੀ ਆ ਵੀ ਮੇਰੇ ਨੂੰ ਗੱਲ ਦੱਸੇ, ਮਾਂ ਕੋ ਨਾ ਪਹਿਲਾਂ ਕਰਿਆ ਕਰ, ਪਹਿਲਾਂ ਮੇਰੇ ਕੋ ਕਰਿਆ ਕਰ।
ਤੇ ਇਹ 'ਚ ਦੁੱਖ ਵਾਲੀ ਕਿਹੜੀ ਮਾਤਾ ਗੱਲ ਦੱਸ ਮੈਨੂੰ।
ਤੇ ਪਹਿਲਾਂ ਤੂੰ ਮੈਨੂੰ ਨਹੀਂ ਆਵਾਜ਼ ਮਾਰ ਸਕਦਾ ਵੀ ਮੰਮੀ ਆ, ਮੈਂ ਤੈਨੂੰ ਗੱਲ ਦੱਸਾਂ?
ਮੰਮੀ ਵੇਖੋ, ਆਹ ਕੋਈ ਗੱਲ ਆ?
ਤੇ ਹਾਲੀ ਮੈਂ ਕਿਹੜਾ ਕੋਈ ਕਰ ਦਿੱਤਾ ਵਾ, ਹਾਲੀ ਸਲਾਹਾਂ ਹੀ ਲੈਣ ਦਿਆਂ ਮੈਂ।
ਪਤਾ ਨਹੀਂ ਕਿੰਨੇ ਘਰਾਂ 'ਚ ਕਲੇਸ਼ ਹੁੰਦਾ ਆਹ ਗੱਲ ਤੋਂ ਵੀ ਪਹਿਲੇ ਸੱਸ ਨੂੰ ਦੱਸਿਆ ਤੇ ਪਹਿਲੇ ਮਾਵਾਂ ਨਹੁੰ ਨੂੰ ਦੱਸਤਾ, ਤੂੰ ਮੈਨੂੰ ਨਹੀਂ ਦੱਸਿਆ। ਆਹ ਕੋਈ ਗੱਲਾਂ ਥੋੜੀਆਂ ਵਾ? ਦੱਸ, ਮੈਨੂੰ ਦੱਸਿਆ ਤੁਹਾਨੂੰ ਦੱਸਿਆ ਇੱਕ ਹੀ ਗੱਲ ਆ।
ਤੇ ਆਪਾਂ ਦੋਵਾਂ ਨੂੰ ਆਵਾਜ਼ ਮਾਰ ਲੈਂਦਾ, ਆਪਾਂ ਦੋਵੇਂ ਬਹਿ ਜਾਂਦੀਆਂ, ਗੱਲ ਹੋ ਜਾਣੀ ਵੀ ਆਹ ਬੜੀ ਵਧੀਆ ਪੁੱਤ ਗੱਲ ਕੀਤੀ।
ਮੈਂ ਇਹਨਾਂ ਨੂੰ ਕਿਹਾ ਸੀ, ਇਹ ਵੀ ਨਾ ਬਸ ਭੁਲੱਕੜ ਹੀ ਹੈਗੇ ਆ।
ਮੇਰੇ ਲੈ ਮੇਰਾ ਗਲਤੀ ਮੇਰੇ ਤੋਂ ਹੀ ਹੋ ਗਈ ਆ।
ਤੁਹਾਨੂੰ ਮੈਂ ਕਿਹਾ ਤੇ ਗਏ ਮੰਮੀ ਨੂੰ ਆਵਾਜ਼ ਮਾਰ ਲਓ।
ਮੈਨੂੰ ਆ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ, ਤੁਹਾਨੂੰ ਦੋਵਾਂ ਨੂੰ ਦੱਸਣਾ ਚਾਹੀਦਾ ਸੀ। ਮਿਸਤਰੀ ਤੁਸੀਂ ਲਾ ਲੈਂਦੀਆਂ ਜਾ ਕੇ ਉੱਥੇ।
ਤੂੰ ਬੋਲੀ ਤੇ ਉਹਦੀ ਬੋਲਣ ਲੱਗਦੀ ਐਵੇਂ ਨਾ ਉਹਦੇ ਲੱਗੇ ਵੀ ਹੁਣ ਮੈਂ ਕੀ ਆਖਾਂ ਤੈਨੂੰ, ਗੱਲ ਤੈਨੂੰ ਵੀ ਕੋਈ ਨਹੀਂ ਆਉਂਦੀ ਹੁਣ, ਝੂਠਾ ਜੂਆ ਤੂੰ।
ਲੈ ਮੰਮੀ, ਇੱਕ ਪਾਸੇ ਉਹ ਤੁਹਾਨੂੰ ਇੰਨੀ ਵੱਡੀ ਖੁਸ਼ਖਬਰੀ ਦੱਸਣ ਦੇ ਆ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਝੂਠਾ ਸੱਚਾ ਕਹੀ ਜਾਂਦੇ ਜੇ।
ਪਰ ਮੈਂ ਇਹ ਆਨੀ ਅੱਗੇ ਸਲਾਹ ਲੈਂਦਾ ਸੀ, ਵਧਾਈ ਤੇ ਦਊਂ, ਅੱਗੇ ਭੈਣ ਦੀ ਸਲਾਹ ਲੈਂਦਾ ਸੀ।
ਵਧਾਈ ਦਿਓ ਉਹਨਾਂ ਨੂੰ।
ਵੀ ਭੈਣ, ਮੈਂ ਆਹ ਕੰਮ ਕਰਨ ਲੱਗਾ, ਮੈਂ ਆਹ ਕੀਤਾ।
ਓਹੋ ਮੰਮੀ ਜੀ, ਭੈਣ ਕੋਲ ਹੀ ਤੇ ਹੁਣ ਅਸੀਂ ਚੱਲੇ ਆਂ ਦੱਸਣ। ਕਿਉਂ ਰਣਜੀਤ?
ਚੁੱਪ ਕਰ, ਮੇਰੀ ਗੱਲ ਸੁਣ। ਭੈਣ ਦੀ ਗੱਲ ਹੈ ਨਾ, ਤੇ ਸਹੀ ਗੱਲ ਮੰਮੀ, ਭੈਣ ਕੋਲ ਚੱਲਿਆ ਹਾਂ। ਮੈਂ ਸੋਚਿਆ ਉਹਨੂੰ ਵੀ ਦੱਸ ਆਉਣੇ ਆ। ਕਿਹੜੀ ਗੱਲ ਆ, ਹੁਣੇ ਜਾਨਾ ਮੈਂ।
ਲੈ, ਆਹ ਤੇ ਬੜੀ ਵਧੀਆ ਗੱਲ ਕੀਤੀ, ਸ਼ੁਕਰ ਆ ਕਿਤੇ ਤੁਹਾਨੂੰ ਭੈਣ ਦਾ ਚੇਤਾ ਆਇਆ। ਵੇ ਭਰਾਵਾ, ਮੈਂ ਤਾਂ ਬੜੀ ਖੁਸ਼ ਹੋ ਗਈ ਆ। ਪੁੱਤ, ਜੇ ਭਰਾ ਚੀਜ਼ਾਂ ਲੈਣ, ਭੈਣਾਂ ਖੁਸ਼ ਹੁੰਦੀਆਂ, ਨਾ ਕਿ ਦੁਖੀ ਹੁੰਦੀਆਂ।
ਚੱਲ ਠੀਕ ਹੈ ਮਾਤਾ, ਹੋਣਾ ਭੈਣ ਕੋਲ। ਮੈਨੂੰ ਦੱਸ ਕੀ ਲੈ ਕੇ ਜਾਵਾਂ?
ਲੈ ਕੇ ਡੱਬਾ ਖੜੀਂ ਬਰਫੀ, ਉਹ ਵੀ ਖੋਏ ਦੀ, ਦੂਜੀ ਦੇਸੀ ਘਿਓ ਦੀ, ਨਾਲ ਫਲ ਫਰੂਟ ਖੜੀਂ ਨਿਆਣਿਆਂ ਸਿਆਣਿਆਂ ਵਾਸਤੇ। ਪੁੱਤ, ਮੈਨੂੰ ਖੁਸ਼ੀ ਬੜੀ ਹੋਈ ਵੀ ਤੂੰ ਭੈਣ ਕੋਲ ਚੱਲਿਆ। ਚੱਲ ਪੁੱਤ, ਕੋਈ ਨਹੀਂ, ਗੁੱਸੇ ਨਾਰਾਜ਼ਗੀਆਂ ਹੁੰਦੀਆਂ। ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਆਂਦੇ ਹੀ ਨਹੀਂ।
ਲੈ ਫਿਰ ਆ ਗਿਆ ਘਰੇ ਮਾਤਾ, ਤੇਰਾ ਚਾਅ ਮੈਂ ਦੂਣਾ ਕਰ ਦੇਣਾ ਈ ਹੁਣ। ਮੈਂ ਚੱਲਿਆ ਭੈਣ ਕੋਲ ਫਿਰ ਲੈ ਕੇ ਡੱਬਾ।
ਚੱਲ ਤੁਰ, ਮੈਂ ਵੀ ਚੱਲਾਂ ਨਾਲ।
ਨਹੀਂ, ਤੂੰ ਕੀ ਕਰਨਾ, ਤੂੰ ਬਹਿ ਇੱਥੇ, ਗਰਮੀ ਬਹੁਤ ਜ਼ਿਆਦੀ ਆ।
ਬੜੀ ਗਰਮੀ ਮੰਮੀ।
ਬਹੁਤ ਮਾਤਾ ਗਰਮੀ।
ਅੱਜ ਤੇ ਪਤਾ ਨਹੀਂ ਡਿਗਰੀ ਕਿੱਥੇ ਚੜ੍ਹੀ ਆ।
ਤੇਰੇ ਆ ਤੇ ਡਿਗਰੀ ਨਹੀਂ ਚੜ੍ਹੀ, ਮੰਮੀ ਆ ਤੇ ਡਿਗਰੀ ਚੜ੍ਹ ਗਈ।
ਮੰਮੀ ਜੀ, ਤੁਸੀਂ ਆਪ ਹੀ ਤੇ ਕਹਿਣ ਡੇ ਜੇ ਕਿ ਭੈਣ ਕੋਲੋਂ ਹੋ ਕੇ ਆਓ।
ਚੱਲ ਵਧੀਆ ਵਾ, ਮੈਂ ਤਾਂ ਕਿਹਾ ਹੀ ਆ ਜਾਓ।
ਚਲੋ ਮਾਤਾ, ਤੇਰਾ ਜੀ ਕਰਦਾ ਵਾ ਕੁੜੀ ਕੋਲ ਜਾਣ ਨੂੰ, ਮਿਲਾ ਲਈਏ ਤੈਨੂੰ।
ਲੈ, ਅੱਜ ਤਾਂ ਮੈਨੂੰ ਚਾਅ ਹੀ ਬੜਾ ਵੀ ਮੈਨੂੰ ਨਾਲ ਖੜੋਗੇ, ਮੈਂ ਤੇ ਤਿਆਰ ਹੀ ਆ। ਮੈਂ ਤਾਂ ਉਤਰਾ ਸਵੇਰ ਦੇ ਕੱਪੜੇ ਪਾਏ ਸੀ, ਮੈਂ ਕਿਹਾ ਚੱਲ ਜਾਣਗੇ ਤੇ ਮੈਂ ਨਾਲ ਹੀ ਚੱਲ ਜੂੰਗੀ। ਚੱਲ ਚੰਗਾ ਕੀਤਾ ਤੂੰ ਕਹਿ ਦਿੱਤਾ ਈ।
ਚੱਲ ਫਿਰ ਉੱਠ, ਤੂੰ ਵੀ ਚੱਲ ਨਾਲ ਚੱਲ।
ਚਲੋ।
ਮਿਲ ਆਉਣੇ ਤੈਨੂੰ, ਮਿਲਾ ਲਿਆਉਣੇ ਆ।
ਚਲੋ, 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 ਚੱਲੀਏ, ਚਲੋ।
ਮੈਂ ਜੁੱਤੀ ਜੱਤੀ ਪਾ ਲਾਂ, ਪਰਸ ਲੈ ਲਾਂ।
ਚੱਲ ਮੇਰੇ ਤੇ ਠੀਕ ਹੀ ਆ, ਤੇਰੀ ਜੁੱਤੀ ਵੀ ਠੀਕ ਆ।
ਚਲੋ ਠੀਕ ਹੈ, ਆ ਜਾਓ।
ਚੱਲ ਰਾਣਿਆ, ਮੈਨੂੰ ਓਨੀ ਖੁਸ਼ੀ ਨਾ ਤੇਰੀ ਜਗ੍ਹਾ ਲੈਣ ਦੀ ਨਹੀਂ ਹੋਈ, ਜਿੰਨੀ ਖੁਸ਼ੀ ਮੈਨੂੰ ਤੇਰੀ ਭੈਣ ਦੇ ਘਰ ਜਾਣ ਦੀ ਹੋਈ, ਨਾਲ ਮੈਂ ਵੀ ਚੱਲੀ ਆ। ਵੇਖ ਕਿੱਡਾ ਖੁਸ਼ੀ ਵਾਲਾ ਦਿਨ ਆ। ਚੱਲ ਚੱਲੀਏ ਆਪਾਂ। ਚੱਲ।
ਸਹੀ ਹੈ ਮਾਤਾ, ਚੱਲ ਆ ਜਾ, ਤੈਨੂੰ ਮਿਲਾ ਲਿਆਉਣਾ, ਕੋਈ ਗੱਲ ਨਹੀਂ।
ਚੱਲ, ਚੱਲ, ਚੱਲ।
ਸੁੱਖ ਹੋਵੇ ਸਹੀ। ਭਾਬੀ ਦਾ ਫੋਨ ਆਇਆ, ਮੈਨੂੰ ਤੇ ਉਦੋਂ ਦੀ ਟੈਨਸ਼ਨ ਪਈ। ਪਤਾ ਨਹੀਂ ਉਹਨਾਂ ਨੂੰ ਕੀ ਕੰਮ ਪੈ ਗਿਆ ਇੱਕਦਮ, ਜਿਹੜਾ ਮੇਰੇ ਵੱਲ ਆਉਣ ਲੱਗੇ। ਠੀਕ ਹੋਵੇ ਸਭ ਕੁਛ। ਚਲੋ ਆਉਣਗੇ ਤੇ ਪਤਾ ਲੱਗੂਗਾ। ਆਂਦੇ ਹੀ ਹੋਣੇ ਰਸਤੇ ਵਿੱਚ। ਲੋ, ਆਂਦੇ ਹੀ ਪਏ ਆ। ਆ ਗਏ, ਬਾਹਰ ਹੀ ਖੜੇ। ਸਤਿ ਸ਼੍ਰੀ ਅਕਾਲ। ਠੀਕ ਹੋ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਗੁਰਪ੍ਰੀਤ, ਕੀ ਹਾਲ ਨੇ?
ਹਾਂਜੀ, ਠੀਕ ਠਾਕ? ਵਧੀਆ, ਵਧੀਆ। ਠੀਕ ਹੋ ਤੁਸੀਂ?
ਬਸ ਵਧੀਆ ਵਧੀਆ, ਤੂੰ ਸੁਣਾ?
ਮੈਂ ਕਿਹਾ ਫੋਨ ਆਇਆ, ਠੀਕ ਹੈ ਸਭ ਕੁਛ?
ਲੈ, ਚਾਅ ਨਾਲ ਵੀ ਤੇ ਤੇਰੇ ਘਰ ਆ ਸਕਦੇ ਆ, ਕਿਉਂ ਮੰਮੀ ਜੀ?
ਤੇ ਹੋਰ।
ਚਾਅ ਨਾਲ ਤੇ ਵਧੀਆ, ਮੈਨੂੰ ਤਾਂ ਉਦੋਂ ਦੀ ਟੈਨਸ਼ਨ ਹੀ ਪਈ, ਮੈਂ ਕਿਹਾ ਪਤਾ ਨਹੀਂ ਕਿਉਂ ਇੱਕਦਮ ਫੋਨ ਕੀਤਾ ਤੁਸੀਂ।
ਲੈ ਦੱਸ, ਟੈਨਸ਼ਨ ਕਾਹਦੀ ਹੈ?
ਫਿਰ ਵੀ ਆਪਣੇ ਭੈਣ ਭਰਾਵਾਂ ਦੀ ਹੁੰਦੀ ਹੈ।
ਆ ਤੇਰਾ ਭਰਾ ਹੀ ਦੱਸੂਗਾ ਗੁੱਡ ਨਿਊਜ਼। ਆ ਲੈ ਫੜ।
ਹਾਂਜੀ।
ਆ ਡੱਬਾ ਲੈ ਕੇ ਆਏ ਤੇਰੇ ਵਾਸਤੇ ਮਠਿਆਈ ਦਾ।
ਕਾਹਦੀਆਂ ਵਧਾਈਆਂ, ਦੱਸੋ।
ਇਹੋ ਤੇ ਤੇਰਾ ਭਰਾ ਦੱਸੂਗਾ।
Good news? ਭਾਬੀ ਕਿੱਥੇ?
ਨਹੀਂ ਨਹੀਂ ਬਾਊ, ਹੋਰ ਕੋਈ ਗੁੱਡ ਨਿਊਜ਼ ਆ।
ਹੋਰ
ਨਾ, ਤੇਰਾ ਵੀਰ ਹੀ ਦੱਸੂਗਾ ਤੈਨੂੰ।
ਦੱਸੋ ਭਾਈ, ਕਾਹਦੀਆਂ ਵਧਾਈਆਂ ਦੇ ਹੈ?
ਲੈ, ਤੁਸੀਂ ਦੱਸ ਦੇਣਾ ਸੀ ਫਿਰ, ਕਿਹੜੀ ਗੱਲ। ਮੰਮੀ, ਤੁਸੀਂ ਦੱਸ ਦੇਣਾ ਸੀ, ਕਿਹੜੀ ਗੱਲ ਆ?
ਦੱਸੋ ਮੰਮੀ।
ਚੱਲ ਕੋਈ ਨਹੀਂ, ਕਿਸੇ ਨੇ ਦੱਸਣਾ ਹੀ ਆ, ਚੱਲ ਤੂੰ ਹੀ ਦੱਸ ਦੇ।
ਚਲ ਮੈਂ ਦੱਸ ਦਿੰਦਾ ਵਾਂ।
ਅੱਛਾ।
ਮੇਰੀ ਗੱਲ ਸੁਣ, ਸੋਨੂ ਭਾਜੀ ਮੈਨੂੰ ਬੜੇ ਚਿਰ ਦੇ ਕਹਿੰਦੇ ਸੀ ਕਿ ਕੰਮ ਤਗੜਾ ਖੋਲ੍ਹ ਕੋਈ ਨਾ ਕੋਈ। ਹਾਂ, ਮੈਂ ਨਾ ਪਲਾਟ ਲਿਆ ਵਾ।
ਲੈ, ਇਹ ਤੇ ਬਹੁਤ ਵਧੀਆ ਗੱਲ ਹੈ।
ਹਾਂ, ਤੇ ਵਧੀਆ ਜਗ੍ਹਾ ਲੈ ਕੇ ਤੇ ਉਹਦੇ ਉੱਤੇ ਪਾਉਣੀਆਂ ਹੁਣ ਦੁਕਾਨਾਂ ਮੈਂ।
ਅੱਛਾ।
ਦੁਕਾਨਾਂ ਦੇ ਉੱਤੇ ਪਾਉਂਗਾ ਹੋਟਲ।
ਲੈ ਵੀਰੇ, ਇਹ ਤੇ ਬੜਾ ਵਧੀਆ ਕੰਮ ਕੀਤਾ, ਮੈਨੂੰ ਤੇ ਬੜੀ ਖੁਸ਼ੀ ਹੋਈ ਹੈ ਜਾਣ ਕੇ। ਹੁਣ ਤੁਸੀਂ ਵੀ ਨਾ ਵੱਡੇ ਲੋਕਾਂ ਨਾਲ ਉੱਠਣ ਬੈਠਣ ਲੱਗ ਪਏ ਹੋ, ਹੁਣ ਤੁਹਾਡਾ ਵੀ ਸਟੈਂਡਰਡ ਬਣ ਗਿਆ, ਹਾਈ ਹੋ ਗਿਆ ਹੈ। ਹਾਈ ਪਹਿਲੇ ਵੀ ਹਾਈ ਸੀ, ਹੁਣ ਜ਼ਿਆਦਾ ਹਾਈ ਹੋ ਗਿਆ।
ਬਸ ਗੁਰਪ੍ਰੀਤ, ਇਹੋ ਚੀਜ਼ ਤੇ ਮੈਂ ਚਾਹੁੰਦੀ ਸੀ ਵੀ ਜਿੱਦਾਂ ਤੁਸੀਂ ਵੱਡੇ ਵੱਡੇ ਲੋਕ ਜੇ ਨਾ ਉੱਠਦੇ ਬਹਿੰਦੇ ਜੇ, ਏਦਾਂ ਹੀ ਆਪਾਂ ਵੀ ਬਣੀਏ। ਤੇ ਸ਼ੁਕਰ ਹੈ ਕਿਤੇ ਹੁਣ ਇਹਨਾਂ ਦੀ ਵੀ ਸੋਚ ਉੱਚੀ ਹੋਈ।
ਭਾਬੀ, ਕਦੋਂ ਦੇ ਤੇ ਕਹਿੰਦੇ ਪਏ ਸੀ ਇਹਨਾਂ ਦੇ ਭਾਈ ਕਿ ਤੁਸੀਂ ਵੀ ਕੰਮ ਕਰੋ, ਸਾਡੇ ਵਾਂਗ ਕੰਮ ਕਰੋ, ਵੱਡੇ ਲੋਕਾਂ 'ਚ ਬੈਠੋ, ਤੁਹਾਡੀ ਵੀ ਕੋਈ ਜਾਣ ਪਹਿਚਾਣ ਜ਼ਿਆਦਾ ਬਣੇ। ਹੁਣ ਤੇ ਵੇਖੋ।
ਇਹ ਗੱਡੀ ਪਹਿਲੀ ਹੈ ਕਿ ਹੋਰ ਕਢਾਈ ਤੁਸੀਂ?
ਨਹੀਂ ਭਾਬੀ, ਨਵੀਂ ਤੇ ਕਢਵਾਈ, ਬੂਹੇ ਤੇ ਲੱਗੀ ਤੇ ਹੈ।
ਅੱਛਾ, ਇੱਕ ਹੋਰ ਕਢਾ ਲਈ ਆ? ਹਾਂਜੀ। ਲੈ, ਫਿਰ ਤੇ ਡੱਬਾ ਤੂੰ ਵੀ ਲੈ ਕੇ ਆਉਣਾ ਸੀ, ਡੱਬਾ ਬਣਦਾ ਸੀ।
ਤੇ ਆਨੀ ਆ ਨਾ, ਮੈਂ ਵੀ ਆਵਾਂਗੀ।
ਫਿਰ ਤਾਂ ਵਧਾਈ ਹੋਵੇ ਤੁਹਾਨੂੰ ਵੀ ਬਹੁਤ ਬਹੁਤ।
ਤੁਹਾਨੂੰ ਪਹਿਲੇ। ਮੰਮੀ, ਇਹ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਤੁਹਾਨੂੰ ਤੇ ਬਹੁਤੀ ਖੁਸ਼ੀ ਹੋਈ ਹੋਣੀ ਹੈ, ਤੁਹਾਡਾ ਮੁੰਡਾ ਵੇਖੋ ਵੱਡੇ ਵੱਡੇ ਕੰਮ ਕਰਨ ਲੱਗ ਪਿਆ ਹੈ।
ਆਹੋ ਪੁੱਤ, ਖੁਸ਼ੀ ਤੇ ਮੈਨੂੰ ਬੜੀ ਆ। ਅਮੀਰ ਤੇ ਨਾ ਆਪੇ ਹੀ ਹੋਣਾ ਪੁੱਤ, ਜਦੋਂ ਮਾੜਿਆਂ ਨੂੰ ਸੁੱਟਦਾ ਥੱਲੇ ਤੇ ਆਪ ਚੜ੍ਹ ਕੇ ਟੰਮਣੇ ਤੇ। ਤੂੰ ਇੱਥੇ ਵੇਖੀਂ ਸਹੀ, ਇਹਨਾਂ ਦੋ ਢਾਈਆਂ ਮਹੀਨਿਆਂ ਦੇ ਵਿੱਚ ਅੰਬਾਨੀ ਦੀ ਕੁਰਸੀ ਤੇ ਦੋਵਾਂ ਜੀਆਂ ਬਹਿ ਜਾਣਾ।
ਤੇ ਤੇਰਾ ਪੁੱਤ ਬਹਿ ਜਾਊਗਾ ਅੰਬਾਨੀ ਦੀ ਕੁਰਸੀ ਤੇ, ਕਿ ਕੀ ਮਾੜਾ? ਤੇ ਤੂੰ ਕੀ ਚਾਹੁੰਦੀ ਆ? ਮੈਂ ਵੀ ਉਹਦੇ ਵਾਂਗ ਦਿਹਾੜੀਆਂ ਕਰਾਂ ਤੇ ਇੱਥੇ ਤਮਾਕੂ ਮਲਦਿਆ ਵਾਂ।
ਨਹੀਂ, ਤੇ ਨਾਲੇ ਮੇਰੀ ਗੱਲ ਸੁਣੋ, ਮਾਂ ਨੂੰ ਤਾਂ ਸਗੋਂ ਖੁਸ਼ੀ ਹੁੰਦੀ ਆ, ਹੈਂ? ਤੇ ਤੁਹਾਨੂੰ ਮੰਮੀ ਖੁਸ਼ੀ ਨਹੀਂ ਹੋਣ ਡਈ?
ਤੇ ਮੈਂ ਕਿਹੜੀ ਕੁਰਸੀ ਧੂ ਲਈ ਆ? ਕੁਰਸੀ ਤੇ ਉੱਥੇ ਹੀ ਆ, ਉੱਥੇ ਹੀ ਬਹੂਗਾ।
ਉਹੀ ਨਾ, ਸਗੋਂ ਅਸੀਸਾਂ ਦਓ ਤੁਸੀਂ ਸਾਨੂੰ।
ਅਸੀਸਾਂ ਦਓ, ਕਾਰੋਬਾਰ ਚ ਵੱਧਦੇ ਹੋਣ, ਤਰੱਕੀਆਂ ਹੋਣ ਘਰ ਦੀਆਂ।
ਅਸੀਸਾਂ ਤੇ ਪੁੱਤ ਮੈਂ ਬੜੀਆਂ ਦੇਨੀ ਆ, ਪਰ ਇਹ ਨਹੀਂ ਮੈਨੂੰ ਗੱਲ ਦੱਸਦੇ, ਗੱਲਾਂ ਲੁਕਾਉਂਦੇ ਆ।
ਮੰਮੀ, ਇਹਦੇ ਚ ਮਾੜਾ ਕੀ ਹੈ?
ਮਾੜਾ ਤੇ ਪੁੱਤ ਕੁਛ ਵੀ ਨਹੀਂ, ਇਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੂ ਵੀ ਮਾੜਾ ਕੀ ਆ ਤੇ ਚੰਗਾ ਕੀ ਆ।
ਚਲੋ ਛੱਡੋ ਇਹ ਸਾਰੀਆਂ ਗੱਲਾਂ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਲੈ ਕੇ ਆਉਂਦੀ ਹਾਂ।
ਮੰਮੀ ਜੀ, ਤੁਸੀਂ ਕੀ ਹਰ ਥਾਂ ਆਪਣਾ ਹੀ ਖਾਤਾ ਖੋਲ ਕੇ ਬਹਿ ਜਾਂਦੇ ਜੀ? ਆਪਾਂ ਇੱਥੇ ਨਹੀਂ ਤੇ ਆਪਾਂ ਇੱਥੇ ਚਾਈ ਚਾਈ ਆਏ ਆ ਉਹਨੂੰ ਡੱਬਾ ਦੇਣ ਗੁਰਪ੍ਰੀਤ ਨੂੰ।
ਖਾਤਾ ਖੋਲ ਕੇ?
ਤੁਸੀਂ ਆਪਣੇ ਸੁਣਿਆ ਨਾ ਛੱਡੀ ਜਾਣ ਡੇ ਜੇ। ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਨਹੁੰ ਪੁੱਤ ਵੱਲ ਵੇਖ ਕੇ ਵੀ ਮੇਰਾ ਪੁੱਤ ਤਰੱਕੀਆਂ ਕਰਨ ਲੱਗਾ ਵਾ।
ਤਰੱਕੀਆਂ ਤਾਂ ਕਰਨ ਲੱਗਾ, ਸਲਾਹਾਂ ਮਾੜੀਆਂ ਦਿੱਤੀਆਂ ਨਾ। ਮੈਨੂੰ ਸਾਰਾ ਪਤਾ, ਇੱਥੇ ਤੂੰ ਵੀ ਵੇਂਦੀ ਰਹੀ। ਫੇਰ ਆਖੇਂਗੀ ਵੀ ਮੰਮੀ ਨੇ ਸੱਚੀ ਗੱਲ ਹੀ ਆਖੀ ਆ। ਅਜੇ ਤਾਂ ਤੁਹਾਨੂੰ ਬੜਾ ਚਾਅ।
ਮੰਮੀ, ਇੱਥੇ ਸੜਿਆ ਨਾ ਕਰਨ ਆਏ ਜੇ ਕਿ ਇੱਥੇ ਡੱਬਾ ਦੇਣ ਆਏ ਜੇ? ਇਸੇ ਕਰਕੇ ਨਹੀਂ ਤੁਹਾਨੂੰ ਨਾਲ ਲਿਆਈਦਾ ਕਿਤੇ। ਘਰੇ ਰਹਿਣ ਜੋਗੇ ਜੇ ਤੁਸੀਂ। ਹੁਣ ਚੁੱਪ ਕਰਕੇ ਬਹਿ ਜਾਓ।
ਆ ਵੇਖ ਲਾ, ਤੇਰੇ ਸਾਹਮਣੇ ਕਿਸ ਤਰ੍ਹਾਂ ਲੁਤਰੋ ਚੱਲਣ ਡਈ ਆ ਤੇ ਅੱਗੋਂ ਪਿੱਛੋਂ ਕੀ ਕਰਦੀ ਹੋਊਗੀ?
ਅੱਗੋਂ ਪਿੱਛੋਂ ਜੋ ਮਰਜ਼ੀ ਕਰਦੀ ਹੋਵੇ ਮਾਤਾ, ਤੂੰ ਕੀ ਕਰਦੀ ਐ? ਉਹਦੇ ਸਾਹਮਣੇ ਕੀ ਕੋ ਬੋਲੀ ਜਾਂਦੀ? ਤੂੰ ਹੀ ਚੁੱਪ ਕਰ ਜਾ, ਤੂੰ ਕਿਹੜਾ ਘੱਟ ਆ?
ਆ ਮੈਨੂੰ ਕਰਾਵੀਂ, ਇਹਨੂੰ ਨਾ ਕੱਖ ਆਖੀਂ। ਚੱਲ ਬਣਾ ਨੀ ਘੁੱਟ ਚਾਹ ਜੇ, ਉਹਨੇ ਵੀ ਜੁਲਕ ਜੁਲਕ ਕਰਨਾ ਚਾਹ ਤੇ ਉਹਨੇ ਵੀ ਨੀ ਛੇਤੀ ਲਿਆਉਣੀ। ਲਿਆ ਜਾਈਏ, ਚਲੋ ਵਿਮਲ ਵੱਲ ਚੱਲੀਏ ਚਾਹ ਚੂਹ ਘੁੱਟ ਪੀ ਕੇ।
ਵਿਮਲ ਵੱਲੇ ਉਧਰ ਕੀ ਕਰਨਾ ਮਾਤਾ?
ਪੁੱਤ, ਤੂੰ ਆਪੇ ਮੈਨੂੰ ਘਰੋਂ ਆਖਿਆ ਵੀ ਭੈਣ ਵੱਲ ਚੱਲੀਏ।
ਮੈਂ ਭੈਣ ਵੱਲ ਗਿਆ ਸੀ, ਭੈਣਾਂ ਵੱਲ ਨਹੀਂ ਗਿਆ ਮੈਂ।
ਪੁੱਤ, ਉਹ ਵੀ ਤੇ ਤੇਰੀ ਭੈਣ ਹੀ ਆ। ਉਹਨੂੰ ਵੇਖੀ ਤੂੰ ਜਾਏਗਾ ਨਾ, ਭਾਵੇਂ ਖਾਲੀ ਹੱਥ ਹੀ ਚੱਲ ਜੀਂ। ਪੁੱਤ, ਉਹਨੂੰ ਬੜਾ ਚਾਅ ਚੜ੍ਹਨਾ ਵੀ ਮੇਰਾ ਵੀਰ ਆਇਆ, ਮੇਰੇ ਵਾਸਤੇ ਕੋਈ ਖੁਸ਼ਖਬਰੀ ਲੈ ਕੇ ਆਇਆ ਹੋਣਾ। ਪੁੱਤ, ਇਸ ਤਰ੍ਹਾਂ ਨਹੀਂ ਕਰੀਦਾ, ਉਹ ਵੀ ਭੈਣ ਹੈ, ਇਹ ਵੀ ਭੈਣ ਆ।
ਮੇਰੀ ਗੱਲ ਸੁਣ ਮਾਤਾ, ਜੇ ਤੂੰ ਜਾਣਾ ਨਾ, ਤੈਨੂੰ ਬਾਹਲਾ ਚਾਅ ਵਾ ਦੱਸਣ ਦਾ, ਤੂੰ ਚੱਲ ਜਾ। ਮੇਰੀ ਗੱਲ ਸੁਣ, ਗਲੀ ਦੇ ਬਾਹਰ ਤਾਰ ਦੂੰਗਾ, ਤੁਰ ਕੇ ਚੱਲ ਜੀਂ ਨਾ ਘਰ। ਮੈਂ ਨਹੀਂ ਜਾਣਾ। ਤੈਨੂੰ ਪਤਾ ਮੈਂ ਕਵਾਉਣਾ ਬੁਲਾਉਣਾ ਛੱਡਿਆ ਉਧਰ, ਤੇ ਮੈਂ ਨਾ ਹੀ ਜਾਵਾਂ ਉਧਰ।
ਕਵਾਉਣਾ ਬੁਲਾਉਣਾ ਛੱਡਿਆ, ਇਹ ਥੋੜਾ ਵੀ ਰਿਸ਼ਤਾ ਹੀ ਛੱਡ ਦਈਦਾ। ਭੈਣਾਂ ਨਾਲ ਤੇ ਪੁੱਤ ਵਰਤਣਾ ਹੀ ਆ, ਰਿਸ਼ਤੇ ਨਹੀਂ ਛੁੱਟਦੇ।
ਮੈਂ ਛੱਡਤਾ, ਤੂੰ ਨਿਭਾਉਣਾ ਨਾ, ਤੂੰ ਚੱਲ ਜੀਂ ਮਾਤਾ, ਤੈਨੂੰ ਤਾਰ ਦਿੰਦਾ ਮੈਂ ਉਧਰ।
ਮਰਜ਼ੀ ਤੇਰੀ, ਮੈਂ ਕੀ ਕਹਿ ਸਕਦੀ ਹਾਂ। ਚਲੋ, ਨਹੀਂ ਡੱਬਾ ਦੇਣਾ ਤੁਸੀਂ, ਉਤਰਾ ਹੀ ਚੱਲ ਜਾਓ।
ਮੰਮੀ, ਠੰਡਾ ਪਾਣੀ ਪੀਓ, ਗੁਰਪ੍ਰੀਤ ਲੈਣ ਆ ਗਈ ਆ, ਤੁਹਾਨੂੰ ਮਾਸਾ ਸੁਰਤ ਆਵੇ, ਐਵੇਂ ਅਬਲ ਟਬਲੀਆਂ ਮਾਰੀ ਜਾਣ ਡਏ ਜੇ।
ਭੈਣਾ, ਠੰਡਾ ਪਾਣੀ ਮੈਂ ਪੀਤਾ ਵਾ, ਅਬਲ ਟਬਲੀਆਂ ਨਹੀਂ ਮੈਂ ਮਾਰਦੀ। ਪੁੱਤ, ਭੈਣ ਵੱਲ ਉਹਦੇ ਵੱਲ ਵੀ ਜਾਣਾ ਬਣਦਾ, ਉਹਨੂੰ ਵੀ ਓਨਾ ਹੀ ਚਾਅ ਹੋਣਾ ਜਿੰਨਾ ਇਹਨੂੰ, ਸਗੋਂ ਜ਼ਿਆਦਾ ਹੋਣਾ ਵਾ।
ਹੈ ਰਣਜੀਤ, ਚਲੋ ਜੀ ਫਿਰ ਹੋਈਏ, ਮੰਮੀ ਜਿੱਦ ਕਰਨ ਡਏ ਆ।
ਉਹ ਨਹੀਂ ਨਹੀਂ, ਮੇਰੇ ਤੋਂ ਨਹੀਂ ਆਇਆ ਜਾਣਾ।
ਆ ਲਓ ਮੰਮੀ, ਹੁਣ ਮੈਂ ਤੇ ਉਹਨਾਂ ਨੂੰ ਆਖਣ ਡਈ ਆ, ਉਹ ਜਿਹਦੀ ਫੜ ਕੇ ਬਹਿ ਗਏ ਆ। ਪਤਾ ਕੀ ਆ, ਹੁਣ ਆਪਣਾ ਬਿਜ਼ਨਸ ਹੋ ਜਾਣਾ ਬੜਾ ਵੱਡਾ, ਆਪਣੇ ਕੋਈ ਨਾ ਟਾਈਮ ਨਹੀਂ ਹੁਣ ਹੋਇਆ ਕਰਨਾ ਵੀ ਹਰ ਇੱਕ ਦੇ ਘਰ ਵੜ ਜਾਓ ਜਾ ਕੇ। ਨਾ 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 ਨਾ, ਹੁਣ ਤੇ ਖਾਸ ਖਾਸ ਬੰਦਿਆਂ ਦੇ ਘਰ ਜਾਇਆ ਕਰਾਂਗੇ।
ਨਾਲੇ ਮਾਤਾ, ਮੈਂ ਜਾਣਾ ਛੇਤੀ, ਮੇਰਾ ਉੱਥੇ ਕੰਮ ਵਾ।
ਲਓ ਭਾਬੀ, ਪੀਓ।
ਲਓ ਪੀਓ ਮੰਮੀ, ਮੰਮੀ ਨੂੰ ਦਿਓ ਪਹਿਲੇ ਸ਼ਰਬਤ, ਇਹਨਾਂ ਨੂੰ ਲੋੜ ਆ। ਮੰਮੀ, ਫੜੋ ਪਹਿਲੇ ਤੁਸੀਂ।
ਖਾਸ ਖਾਸ ਬੰਦੇ, ਉਹ ਕਿਸ ਤਰ੍ਹਾਂ ਦੇ ਹੁੰਦੇ ਆ?
ਹਾਂ ਮੰਮੀ, ਹੁਣ ਤੇ ਭਾਈ ਨੇ ਖਾਸ ਖਾਸ ਬੰਦਿਆਂ ਨਾਲ ਹੀ ਜਾਣਾ ਹੈ ਤੇ ਵਰਤਣਾ ਵੀ ਉਹਨਾਂ ਨਾਲ ਹੀ ਹੈ। ਤੇ ਹੁਣ ਵੇਖਣਾ ਭਾਬੀ, ਹੁਣ ਤੁਸੀਂ ਦਿਨਾਂ 'ਚ ਅਮੀਰ ਹੋਏ ਨਾ ਵਾਧੂ, ਮੇਰੇ ਵਾਂਗ ਦੀ ਬ੍ਰਾਂਡਡ ਬ੍ਰਾਂਡਡ ਕੱਪੜੇ ਪਾਣੇ ਐ, ਵੰਨ ਸਵੰਨੀਆਂ ਗੱਡੀਆਂ 'ਚ ਆਉਣਾ ਜਾਣਾ ਹੈ।
ਸੱਚੀ ਗੁਰਪ੍ਰੀਤ?
ਹੋਰ ਕੀ, ਤੁਹਾਡੀ ਟੋਰ ਵੱਖਰੀ ਹੋਣੀ ਹੈ। ਕਿੱਟੀ ਪਾਰਟੀ ਜਾਣਾ ਹੈ, ਸਾਰਾ ਕੁਝ ਇੰਜੋਏ ਕਰਿਆ ਕਰੋ।
ਸ਼ੁਕਰ ਆ। ਹਾਂ, ਤੇ ਮੈਂ ਤੇਰੇ ਮਗਰ ਲੱਗ ਗਈ, ਜਿਹੜਾ ਮੇਰੇ ਸੁਪਨੇ ਪੂਰੇ ਹੋਣ ਲੱਗੇ ਆ।
ਹਾਂ, ਤਾਂ ਹੀ ਤੇ ਕਿਹਾ ਨਾ, ਸਾਰੇ ਸੁਪਨੇ ਤੁਹਾਡੇ ਪੂਰੇ ਕਰਨਗੇ ਭਾਜੀ ਹੁਣ।
ਪਤਾ ਕੀ ਕਰਿਓ, ਰਿਸ਼ਤੇਦਾਰ ਵੀ ਬ੍ਰਾਂਡਡ ਲੱਭ ਲਿਓ। ਚੰਗਾ।
ਉਹ ਥੋੜੀ ਨਾ ਮਿਲਦੇ ਐ।
ਨਹੀਂ, ਜੇ ਸਭ ਕੁਝ ਮਿਲ ਜਾਂਦਾ, ਇਹ ਵੀ ਮਿਲ ਜਾਣਗੇ। ਪੈਸਿਆਂ ਨੂੰ ਤੇ ਸਭ ਕੁਝ ਮਿਲਦਾ।
ਮੰਮੀ, ਮੈਂ ਅੱਗੇ ਵੀ ਕਿਹਾ ਟਪਲੀਆਂ ਨਾ ਮਾਰ, ਆ ਠੰਡਾ ਪਾਣੀ ਪੀ ਲਓ, ਬਰਫ਼ ਪਾਈ ਆ ਵਿੱਚ। ਆ ਪੀ ਲਓ ਸ਼ਰਬਤ।
ਪੀ ਲਓ ਮੰਮੀ, ਗਰਮ ਹੋ ਜਾਊਗਾ।
ਅਵਲ ਟਵਲੀਆਂ ਤੇ ਮੈਨੂੰ ਲੱਗਦਾ ਤੁਸੀਂ ਮਾਰਨ ਡਏ ਜੇ।
ਗਰਮ ਹੋ ਜਾਊਗਾ, ਪੀ ਲਓ। ਵੀਰੇ, ਤੁਹਾਨੂੰ ਇੱਕ ਗੱਲ ਕਵਾਂ, ਜਦੋਂ ਤੁਹਾਡਾ ਕੰਮ ਵਧੀਆ ਚੱਲੂਗਾ ਨਾ, ਸਭ ਤੋਂ ਪਹਿਲਾਂ ਮੰਮੀ ਨੂੰ ਨਾ ਸਲੂਨ ਲੈ ਕੇ ਜਾਣਾ।
ਸਲੂਨ? ਉਹ ਕਿਉਂ?
ਲੈ ਮੰਮੀ ਦੇ ਵਾਲ ਕਲਰ ਕੁਲਰ ਕਰਾਓ, ਸਿਰ ਤੇ ਚੁੰਨੀ ਲੈ ਕੇ ਬੈਠੇ ਰਹਿੰਦੇ ਆ, ਥੋੜੀ ਲੁੱਕ ਚੇਂਜ ਕਰਾਓ, ਪਤਾ ਲੱਗੇ ਕਿ ਰਣਜੀਤ ਸਿੰਘ ਰਾਣੇ ਦੀ ਮੰਮੀ ਹੈ। ਤੇ ਨਾਲੇ ਨਾ ਇਹਨਾਂ ਨੂੰ ਡਿਜ਼ਾਈਨਰ ਸੂਟ ਵੀ ਲੈ ਕੇ ਦਿਓ, ਇਹਨਾਂ ਥੋੜੀ ਲੁੱਕ ਚੇਂਜ ਕਰੋ, ਕਿਉਂਕਿ ਤੁਸੀਂ ਵੇਖੋ ਜਿੱਥੇ ਵੀ ਜਾਣਾ ਮੰਮੀ ਨੇ ਤੇ ਨਾਲ ਹੀ ਜਾਣਾ ਤੁਹਾਡੇ। ਕਿਉਂ ਭਾਬੀ, ਸਹੀ ਕਹਿੰਦੀ ਵੀ ਨਾ?
ਬਿਲਕੁਲ ਦੀਦੀ, ਬਿਲਕੁਲ ਸਹੀ ਕਹਿਣ ਡੇ ਜੇ। ਕਿਉਂ ਮੰਮੀ, ਠੀਕ ਕਿਹਾ ਨਾ ਗੁਰਪ੍ਰੀਤ ਨੇ?
ਤੁਹਾਡੀ ਲੁੱਕ ਚੇਂਜ ਹੋ ਜਾਣੀ ਹੈ।
ਠੀਕ ਹੀ ਤੇ ਆਂਦੀ ਆ, ਤੂੰ ਮਾਂ ਹੀ ਨਵੀਂ ਲੈ ਆ। ਪੁੱਤ, ਮੈਂ ਤੇਰੇ ਨਾਲ ਤੁਹਾਡੇ ਨਾਲ ਜਾਂਦੀ ਉਹਦੀ ਫੱਬਦੀ ਨਹੀਂ ਨਾ, ਹੋਰ ਤੇ ਕੋਈ ਕੰਮ ਹੋ ਨਹੀਂ ਸਕਦਾ। ਮੈਨੂੰ ਵਟਾ ਲਓ।
ਕੀ ਕਰੀਏ ਮੰਮੀ, ਇਹ ਵੀ ਨਹੀਂ ਨਾ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ? ਸਭ ਕੁਝ ਤੇ ਬ੍ਰਾਂਡਡ ਹੋਣ ਡਿਆ ਤੇ ਮਾਂ ਨਹੀਂ ਹੋ ਸਕਦੀ?
ਮੰਮੀ ਜੀ, ਹੋ ਕਿਉਂ ਨਹੀਂ ਸਕਦਾ?
ਸਭ ਕੁਝ ਹੋ ਸਕਦਾ। ਜਿੱਥੇ ਐਡੀ ਚਲਾਕ ਚੁਸਤ ਜਨਾਨੀ ਹੋਵੇ ਤੇਰੇ ਵਰਗੀ, ਸਭ ਕੁਝ ਹੋ ਸਕਦਾ।
ਛੱਡੋ ਮੰਮੀ, ਤੁਸੀਂ ਵੀ ਕਿਹੜੀਆਂ ਗੱਲਾਂ 'ਚ ਪਏ ਹੋ। ਚਲੋ ਖਾਣਾ ਖਾਣਾ ਬਾਹਰ ਹੋਟਲ ਤੇ ਚੱਲਦੇ ਹਾਂ।
ਲੈ, ਖਾਣਾ ਖਾਣਾ?
ਹਾਂਜੀ ਭਾਬੀ।
ਚੱਲ ਚੱਲ, ਚੱਲਦੇ ਆਂ।
ਚਲੋ
ਹਾਂ, ਚਲੋ ਚਲੋ,
ਚੱਲੀਏ ਜੀ ਆਪਾਂ।
ਚਲੋ ਚਲੋ।
ਚੱਲਦੇ ਆਂ ਤੇ।
ਖਾਣਾ ਖਾਣ ਹੋਟਲ 'ਚ ਤੁਸੀਂ ਜਾਣਾ, ਜਾਓ, ਦਫਾ ਹੋ। ਮੈਨੂੰ ਕਿਤੇ ਆਟੋ ਊਟੋ ਤੇ ਜਾਣਾ, ਮੈਂ ਤੇ ਘਰ ਨੂੰ ਜਾਵਾਂ।
ਓਹੋ ਮੰਮੀ, ਤੁਹਾਡਾ ਘਰ ਬਾਰ ਇਹੋ ਹਾਲ ਰਹਿੰਦਾ ਵਾ। ਜੇ ਆਏ ਜੇ ਆਪਣੀ ਧੀ ਕੋ ਤੇ 2 ਮਿੰਟ ਬਹਿ ਜਾਓ। ਨਹੀਂ, ਹੋਟਲ 'ਚ ਖਾਣਾ ਖਾਣ ਚੱਲੇ, ਕੋਈ ਮਾੜੀ ਗੱਲ ਆ? ਨਾਲ ਚਲੋ ਤੁਸੀਂ ਵੀ, ਘਰ ਹੀ ਜਾਣਾ ਅਸੀਂ ਵੀ।
ਨਹੀਂ ਮੈਂ
ਚਲੋ ਮੰਮੀ, ਨਾਲ ਚੱਲੋ।
ਤੇਰੇ ਕੋਲ ਆਏ ਆ, ਹੋਟਲਾਂ ਤੇ ਬਹਿਣ ਨਹੀਂ ਆਏ। ਕਿਤੇ ਘਰ ਵੀ ਚੱਜ ਸਵਾਦ ਦਾ ਕੋਈ ਬਣਾ ਲਿਆ ਕਰ। ਜਦੋਂ ਆਈਦਾ, ਚਲੋ ਹੋਟਲ ਤੇ। ਆਪ ਬਚ ਜਾਂਦੀ ਵੀ ਮੈਂ ਕੰਮ ਨਾ ਕਰਾਂ ਕਿਤੇ ਟਕੇ।
ਤੇ ਮੰਮੀ, ਮਾੜੀ ਗੱਲ ਥੋੜੀ ਹੈ, ਤੁਹਾਨੂੰ ਹੋਟਲਾਂ ਤੇ ਖਾਣਾ ਖਵਾਉਂਦੀ ਵੀ ਆ। ਘਰ ਤੇ ਤੁਸੀਂ ਰੋਜ਼ ਹੀ ਬਣਿਆ ਖਾਂਦੇ ਹੋ।
ਨਹੀਂ ਭੈਣਾ, ਪਹਿਲਾਂ ਗਰਮੀ 'ਚ ਜਾਵਾਂਗੇ, ਫਿਰ ਹੋਟਲ ਤੋਂ ਖਾਣਾ ਖਾਵਾਂਗੇ।
ਗਰਮੀ 'ਚ ਕਿਉਂ ਖਾਣਾ? ਏਸੀ ਗੱਡੀ 'ਚ ਜਾਂਦੇ ਆ, ਡਰਾਈਵਰ ਬਾਹਰ ਬੈਠ।
ਨਹੀਂ, ਤੂੰ ਘਰੇ ਬਣਾ, ਖਾਈਏ।
ਘਰੇ ਗਰਮੀ 'ਚ ਕੌਣ ਲੱਗਾ ਰਹੂਗਾ? ਭਾਬੀ, ਹੋਟਲ ਹੀ ਵਧੀਆ ਹੀ।
ਨਹੀਂ, ਮੈਨੂੰ ਤਾਂ ਵਧੀਆ ਵਾ।
ਚਲੋ ਚੱਲੀਏ।
ਚਲੋ।
ਹੁਣ ਮੰਮੀ ਨੂੰ ਕੌਣ ਸਮਝਾਵੇ?
ਚਲੋ ਭਾਜੀ, ਹੋਟਲ ਹੀ ਵਧੀਆ।
ਜਾਓ, ਖਾਓ ਤੁਸੀਂ ਹੋਟਲਾਂ ਤੋਂ ਖਾਣਾ, ਮੈਂ ਤੇ ਜਾਵਾਂ ਘਰ ਨੂੰ। ਵੇਖ ਲਓ ਕੋਈ ਆਟੋ ਊਟੋ ਮੈਨੂੰ ਚੜਾ।
ਕਿਹਾ ਵੀ ਸੀ ਇਹਨਾਂ ਨੂੰ ਵੀ ਨਾ ਨਾਲ ਲੈ ਕੇ ਆਓ ਮਾਤਾ ਨੂੰ, ਇਹਦਾ ਘਰ ਬਾਰ ਇਹੋ ਹਾਲ ਰਹਿੰਦਾ ਵਾ। ਹੁਣ ਅਸੀਂ ਆਏ ਆਂ, ਅਸੀਂ ਆਰਾਮ ਨਾਲ ਬਹਿਣਾ ਖਲੋਣਾ ਸੀ।
ਆਹੋ, ਤੇ ਖਾਣਾ ਖਾਣਾ ਹੀ ਹੈ, ਇੰਜ ਥੋੜੀ ਮੈਂ ਭੇਜਣਾ ਤੁਹਾਨੂੰ ਨਾਲ।
ਇਹਨੂੰ ਘਰੇ ਜਾ ਕੇ ਪਰੌਂਠੇ ਪਕਾ ਕੇ ਖਾਣ ਦੇ।
ਗਰਮੀ 'ਚ ਬਣਾਉਂਦੇ ਰਹੋਗੇ ਘਰ 'ਚ ਵੀ ਤੁਸੀਂ।
ਬੜਾ ਮਨਾ ਕੀਤਾ ਸੀ ਰਣਜੀਤ ਨੂੰ, ਫੇਰ ਨਾਲ ਲੈ ਆਏ ਇਹਨੂੰ। ਭੈਣਾ ਮਗਰ ਪੈ ਜਾਂਦੀ ਆ, ਕਹਿੰਦੀ ਮੈਂ ਨਾਲ ਜਾਣਾ ਹੀ ਜਾਣਾ ਵਾ।
ਮਾੜੀ ਗੱਲ ਕਹੀ ਕੋਈ ਭਾਜੀ?
ਕੋਈ ਮਾੜੀ ਗੱਲ ਨਹੀਂ ਕਹੀ, ਮੇਰੀ ਗੱਲ ਸੁਣ। ਚੜਾਦਾ ਮਾਤਾ ਨੂੰ ਆਟੋ ਤੇ?
ਮੇਰੀ ਗੱਲ ਸੁਣੋ, ਆਟੋ ਤੇ ਕਿੱਥੇ ਚੜਾਉਣਾ ਜੇ, ਫੇਰ ਘਰੇ ਜਾ ਕੇ ਚਿੜਚਿੜ ਕਰਦੀ ਰਹੂਗੀ। ਹੁਣ ਨਾਲ ਹੀ ਲੈ ਜੰਨੇ ਆ ਉਹਨੂੰ ਆਪਾਂ, ਤੇ ਰਾਹ ਚੋਂ ਨਾ ਦਾਲ ਤੇ ਪਰੌਂਠੇ ਪਰੌਂਠੇ ਬਣੇ ਬੁਣੇ ਹੀ ਲੈ ਲਿਓ ਤੇ ਉਹ ਘਰੇ ਜਾ ਕੇ ਖਾ ਲਾਂਗੇ। ਮੈਂ ਰਸੋਈ 'ਚ ਨਹੀਂ ਜੇ ਵੜਨਾ ਹੁਣ ਘਰ ਜਾ ਕੇ ਇੰਨੀ ਗਰਮੀ 'ਚ। ਚੰਗੀ ਭਲੀ ਜਾ ਕੇ ਹੋਟਲ 'ਚ ਰੋਟੀ ਖਾਣੀ ਸੀ ਤੇ ਮਾਤਾ ਨੇ ਸਾਡਾ ਵੀ ਸਵਾਦ ਮਾਰ ਕੇ ਰੱਖਤਾ।
ਇਹਨੂੰ ਪਤਾ ਨਹੀਂ ਕੀ ਆਦਤ ਮਾਤਾ ਨੂੰ ਵਿੱਚ ਹੀ ਲੱਤ ਅੜਾਉਣ ਦੀ।
ਮੈਂ ਕਹਿੰਦੀ ਵੀਰੇ, ਮੰਮੀ ਨੂੰ ਨਾ ਹੁਣੇ ਹੀ ਸੁਧਾਰ ਲਓ, ਤੇ ਮੁੜ ਕੇ ਇਹ ਨਾ ਹੋਵੇ ਤੁਹਾਡੀਆਂ ਮੀਟਿੰਗਾਂ ਹੋਣੀਆਂ, ਤੁਹਾਨੂੰ ਹੋਟਲਾਂ 'ਚ ਖਾਣਾ ਖਾਣਾ ਹੀ ਪੈਣਾ, ਨਾਲ ਭਾਬੀ ਨੂੰ ਵੀ ਜਾਣਾ, ਤੇ ਮੰਮੀ ਨੂੰ ਨਾਲ ਲੈ ਕੇ ਜਾਓਗੇ ਤੇ ਇੰਜ ਥੋੜੀ ਚੱਲੂਗਾ। ਉੱਥੇ ਜਾ ਕੇ ਕਹਿਣਗੇ ਜੀ ਮੈਂ ਹੋਟਲ 'ਚ ਨਹੀਂ ਖਾਣਾ।
ਨਹੀਂ ਭੈਣਾ, ਮੇਰੀ ਗੱਲ ਸੁਣ, ਇਹਨੂੰ ਕਿਹਨੇ ਨਾਲ ਲੈ ਕੇ ਜਾਣਾ ਵਾ?
ਉੱਥੇ ਤੁਹਾਡੀ ਵੀ ਇਨਸਲਟ ਹੋਊਗੀ।
ਅਸੀਂ ਤਾਂ ਇੱਥੇ ਲਿਆ ਕੇ ਪਛਤਾਉਣ ਡੇ ਆ। ਮੇਰੀ ਗੱਲ ਸੁਣ ਲਓ ਤੁਸੀਂ ਵੀ, ਜੇ ਗਾਂਹ ਤੋਂ ਮਾਤਾ ਨੂੰ ਨਾਲ ਲਿਆਂਦਾ ਨਾ ਤੇ ਮੈਂ ਨਹੀਂ ਜੇ ਤੁਹਾਡੇ ਨਾਲ ਆਉਣਾ। ਸਿਆਪੇ ਨੂੰ ਫੜੀ ਜਾਂਦੀ ਹੈ ਜਾਨ ਇਹਨੂੰ ਨਾਲ ਲਿਆ ਕੇ, ਇਹ ਤੇ ਆਪਣੀਆਂ ਚਲਾਉਂਦੀ ਆਣ ਕੇ।
ਇੱਕ ਗੱਲ ਪੁੱਛਾਂ ਭਾਬੀ? ਸੱਚੀ ਸੱਚੀ ਦੱਸਣਾ, ਹੁਣ ਤੁਸੀਂ ਵਿਮਲ ਵੱਲ ਜਾਣਾ ਵੇ?
ਹਾਂ, ਪੁੱਛ ਗੁਰਪ੍ਰੀਤ। ਅਸੀਂ ਕੀ ਕਰਨ ਜਾਣਾ ਵਿਮਲ ਵੱਲ? ਅਸੀਂ ਨਹੀਂ ਜਾਂਦੇ ਜੁੰਦੇ। ਮੈਂ ਤੈਨੂੰ ਦੱਸਣਾ ਸੀ ਕਿ ਅਸੀਂ ਤੇ ਉਹਦੇ ਨਾਲ ਇੱਕ ਹਿਸਾਬ ਦਾ ਰਿਸ਼ਤਾ ਤੋੜ ਹੀ ਦਿੱਤਾ ਵਾ। ਕਿਤੇ ਹੀ ਆ ਵੀ ਜ਼ਬਰਦਸਤੀ ਸਾਨੂੰ ਮਾੜਾ ਮੋਟਾ ਕਿਤੇ ਜਾਣਾ ਪਵੇ, ਨਹੀਂ ਤੇ ਅਸੀਂ ਉਹਦਾ ਖਹਿੜਾ ਹੀ ਛੱਡਿਆ ਵਾ। ਇੱਥੋਂ ਵੀ ਭੇਜਤਾ ਸੀ ਤੇਰੇ ਭਾਜੀ ਨੇ ਉਦਾਂ।
ਓਕੇ, ਚੰਗਾ ਕੀਤਾ। ਹਾਂ।
ਏਸੀ ਥੱਲੇ ਵੜੀਆਂ ਰਹਿੰਦੀਆਂ ਸੀ ਸਾਰਾ ਸਾਰਾ ਦਿਨ। ਬਿੱਲ ਪਤਾ ਕਿੰਨਾ ਆਉਣਾ ਏਸੀ ਦਾ ਐਰਕਾ ਸਾਨੂੰ?
ਅੱਛਾ, ਜਿਵੇਂ ਜਿਵੇਂ ਘਰ ਇਹਨਾਂ ਦੇ ਏਸੀ ਲੱਗਾ ਹੁੰਦਾ ਨਾ, ਇੱਥੇ ਲਾਹ ਹੀ ਕੱਢਦੀ ਆ ਕੇ।
ਉਹ ਤੇ ਹਿੱਲਣ ਦਾ ਨਾਂ ਨਹੀਂ ਲੈਣ ਡੀਆਂ। ਨਹੀਂ, ਮੁਫਤ ਦਾ ਵੇਖ ਕੇ ਚਲਾ ਕੇ ਬਹਿ ਜਾਂਦੀਆਂ ਸੀ, ਹਿੱਲਦੀਆਂ ਹੀ ਨਹੀਂ।
ਹਾਂ, ਚਲੋ ਚੰਗਾ ਕੀਤਾ ਤੁਸੀਂ ਉਹਨਾਂ ਨੂੰ ਭੇਜਤਾ। ਓਕੇ।
ਹੁਣ ਕੀ ਵਿਚਾਰ ਤੁਹਾਡਾ, ਜਾਣਾ ਵਾ?
ਕੀ ਮਤਲਬ ਤੁਹਾਡਾ? ਪੁੱਛਣਾ ਕੀ ਚਾਹੁੰਦੇ ਜੇ?
ਕਿਉਂ, ਪੁੱਛਣਾ ਕੀ ਆ ਮਾਤਾ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ। ਚਲੋ ਚੱਲੀਏ, ਕੱਢਾਂ ਗੱਡੀ।
ਬਸ ਫੇਰ ਠੀਕ ਹੈ, ਚਲੋ ਘਰ ਨੂੰ ਚਲੀਏ।
ਘਰ ਨੂੰ ਕਿੱਧਰ ਜਾਣਾ ਵਾ? ਹੋਟਲ ਨਹੀਂ ਜਾਣਾ ਰੋਟੀ ਖਾਣ?
ਨਹੀਂ, ਮਾਤਾ ਨਹੀਂ ਮੰਨਣ ਦੀ, ਹੁਣ ਆਪਣੇ ਘਰੇ ਜਾਣਾ ਵਾ। ਰਾਹ ਚੋਂ ਲੈ ਲੈਨੇ ਸਮਾਨ। ਚਲੋ ਹੋਟਲ ਰੋਟੀ ਦਾ ਸਵਾਦ ਲਾਉਣ ਦੇ ਜੇ, ਮਾਰਤਾ ਤੁਹਾਡੀ ਮਾਂ ਨੇ ਸਵਾਦ ਸਾਰਾ।
ਅਗਲੀ ਵਾਰੀ ਨਾ ਮੰਮੀ ਨੂੰ ਮਨਾ ਕੇ ਲਿਆਣਾ ਕਰੋ।
ਚੱਲ ਗੁਰਪ੍ਰੀਤ, ਠੀਕ ਹੈ, ਹੈਂ ਮਾਰੀ ਚੱਕਰ ਯਾਰ ਤੂੰ ਤੇ, ਤੇਰਾ ਟਾਈਮ ਹੀ ਨਹੀਂ ਲੱਗਦਾ।
ਆਹੋ। ਹਾਂਜੀ, ਆਵਾਂਗੀ ਭਾਬੀ ਮੈਂ।
ਪੱਕਾ ਨਾ?
ਹਾਂਜੀ।
ਹੁਣ ਮੈਨੂੰ ਕਹਿਣ ਦੀ ਲੋੜ ਨਾ ਪਵੇ ਤੇ ਆਪਣੇ ਆਪ ਆਉਣਾ ਹੀ ਹੁਣ ਹੈ, ਠੀਕ ਹੈ?
ਠੀਕ ਹੈ, ਠੀਕ ਹੈ।
ਹਾਂ, ਤੇ ਰਾਤ ਜ਼ਰੂਰ ਰਹਿਣਾ ਈ।
ਹਾਂਜੀ।
ਚੱਲ ਠੀਕ ਹੈ।
Okay, bye. ਭਾਬੀ, ਗੱਲ ਤੇ ਸੁਣੋ।
ਹਾਂਜੀ ਗੁਰਪ੍ਰੀਤ।
ਮੈਂ ਕਿਹਾ 5 ਲੱਖ ਦੀ ਨਾ ਕਿੱਟੀ ਪੈਣ ਦੀ ਹੈ,
5 ਲੱਖ ਦੀ ਕਿੱਟੀ? ਇਹ ਤੇ ਬਹੁਤ ਵੱਡੀ ਆ।
ਲੈ ਭਾਬੀ, ਹੁਣ ਤਾਂ ਵੀਰੇ ਦਾ ਕੰਮ ਕਾਰ ਚੱਲ ਪੈਣਾ ਵੇ, ਇਹ ਕਿਹੜੀ ਸੋਚਣ ਵਾਲੀ ਗੱਲ ਹੈ?
ਇਹਦੀ ਕਿਸ਼ਤ ਸਾਨੂੰ ਵਾਪਸ ਦੇਣੀ ਪਏਗੀ ਫਿਰ, ਹਨਾ?
ਯਾਰ, ਤੁਸੀਂ ਕਿਉਂ ਟੈਨਸ਼ਨ ਲਈ ਹੈ? ਹੁਣ ਵੀਰੇ ਦਾ ਕੰਮ ਚੱਲ ਤੇ ਪੈਣਾ ਵੇ। ਮੈਂ ਕਿਹਾ ਉੱਥੇ ਜਾਈਦਾ, ਬੜਾ ਇੰਜੋਏ ਕਰੀਦਾ।
ਹਾਂ।
ਉੱਥੇ ਤੰਬੋਲਾ ਵੀ ਖੜਾਉਂਦੇ ਵੇ ਉੱਥੇ।
ਅੱਛਾ।
ਹਾਂ, ਡਾਂਸ ਕਰੋ, ਖੁੱਲਾ ਖਾਓ ਪੀਓ, ਨਾਲੇ ਵੱਡੇ ਵੱਡੇ ਲੋਕ ਆਉਂਦੇ ਆ ਤੁਹਾਨੂੰ।
ਵਾਹ।
ਹਾਂ, ਤੁਹਾਨੂੰ ਵੀ ਉੱਠਣ ਬੈਠਣ ਦੀ ਜਾਚ ਆਊਗੀ, ਕਿਵੇਂ ਚਾਰ ਲੋਕਾਂ 'ਚ ਬਹਿਣਾ ਵੇ। ਇੱਥੇ ਤੇ ਤੁਸੀਂ ਖਾਣਾ ਲਿਆ ਕੇ ਖਾ ਲੈਂਦੇ ਹੋ, ਉੱਥੇ ਵੱਡੇ ਵੱਡੇ ਹੋਟਲਾਂ 'ਚ ਜਾਓਗੇ, ਕਿੰਨਾ ਇੰਜੋਏ ਕਰੋਗੇ।
ਸੱਚੀ?
ਤੁਹਾਡੀ ਤੇ ਵੀ ਨਾ ਭਾਬੀ 2-3 ਮਹੀਨਿਆਂ 'ਚ ਲੁੱਕ ਵੀ ਬਦਲ ਜਾਣੀ ਹੈ। ਤੁਹਾਨੂੰ ਉੱਠਣ ਬੈਠਣ ਦੀ ਜਾਚ ਆ ਜਾਣੀ ਹੈ ਕਿ ਕਿਵੇਂ ਸਟੈਂਡਰਡ ਦੇ ਲੋਕਾਂ 'ਚ ਬਹਿਣਾ ਵੇ।
ਅੱਛਾ।
ਬੜਾ ਮਜ਼ਾ ਆਉਣਾ ਹੈ। ਮੈਂ ਤੇ ਪਾਈਆਂ ਹੋਈਆਂ, ਮੈਂ ਤੇ ਦੋ ਤਿੰਨ ਪਾਈਆਂ ਹੋਈਆਂ ਤੇ ਨਾਲੇ 12-1 ਵਜੇ ਆਉਂਦੀ ਮੈਂ, ਸੋਨੂੰ ਤਾਂ ਕੁਛ ਵੀ ਨਹੀਂ ਮੈਨੂੰ ਕਹਿੰਦਾ।
ਚੱਲ ਵਧੀਆ।
ਹੋਰ ਕੀ।
ਚੱਲ ਮੇਰੀ ਗੱਲ ਸੁਣ, ਤੂੰ ਪਾਲਾ ਭਾਵੇਂ 10 ਲੱਖ ਦੀ ਪਾਲਾ, ਹੁਣ ਤੇਰੇ ਭਰਾ ਦਾ ਬਿਜ਼ਨਸ ਸੱਚੀ ਸੈੱਟ ਹੋ ਜਾਣਾ ਵਾ।
ਹਾਂ, ਸੈੱਟ ਹੈ। ਮੈਂ ਕਿਹਾ ਛੋਟੀ ਤੋਂ ਹੀ ਸ਼ੁਰੂਆਤ ਕਰਦੇ ਹਾਂ ਪਹਿਲਾਂ।
ਅਸੀਂ ਵੀ ਅਮੀਰ ਬੰਦੇ ਹੋ ਜਾਣਾ ਵਾ।
ਹੋਰ ਕੀ।
ਪਾਲਾ ਤੂੰ, ਲਿਖ ਦੇ ਨਾਂ ਮੇਰਾ ਹੈ ਫਿਰ।
ਹਾਂ, ਚਲੋ ਮੈਂ ਇੱਕ ਨਾਂ ਤੁਹਾਡਾ ਵੀ ਲਿਖਵਾ ਦਿੰਦੀ ਹਾਂ, ਠੀਕ ਹੈ। ਓਕੇ ਓਕੇ।
ਠੀਕ ਹੈ, ਚੱਲ ਠੀਕ ਹੈ, ਆਵੀਂ ਜ਼ਰੂਰ ਹੈ।
ਹਾਂਜੀ ਹਾਂਜੀ।
ਤੇ ਲਿਖ ਲੈ ਨਾ, ਭਾਵੇਂ 10 ਲੱਖ ਦੀ ਚ ਲਿਖ ਲੈ, ਇਹ ਕਿਹੜੀ ਗੱਲ ਆ, ਹੁਣ ਵਧੀਆ ਹੋਣਾ ਸਾਰਾ ਕੁਝ।
ਹਾਂ, ਲਿਖ ਲਿਆ, ਟੈਨਸ਼ਨ ਨਾ ਲਓ। ਤੇ ਵਧੀਆ ਹੀ ਹੋਇਆ ਨਾ।
ਚੱਲ ਚੰਗਾ, ਤੇਰਾ ਵੀਰ ਡੀਕਦਾ ਹੋਣਾ।
ਹਾਂਜੀ ਹਾਂਜੀ, ਓਕੇ, ਬਾਏ ਭਾਬੀ।